ਸਤਿ ਸ਼੍ਰੀ ਅਕਾਲ, welcome back our channel. ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਪਿਛਲੀਆਂ ਵੀਡੀਓ 'ਚ ਜਿਵੇਂ ਅਸੀਂ ਦੱਸਿਆ ਕਿ ਆਨਲਾਈਨ ਕੰਮ ਹੈ ਜਿਹੜਾ ਉਹ ਕਿਵੇਂ ਕਰ ਸਕਦੇ ਆ, ਤਾਂ ਤੁਸੀਂ ਜਿਹੜਾ ਕੰਮ ਵੀ ਆ ਉਹ ਕਿਹੜਾ ਕਰ ਸਕਦੇ ਹੋ, ਤਾਂ ਉਹਦੇ ਰਿਲੇਟ ਮੈਨੂੰ ਬਹੁਤ ਸਾਰੇ ਜਿਹੜੇ ਕੁਐਰੀਜ਼ ਹੈਗੀਆਂ ਕਿ ਸਾਨੂੰ YouTube ਤੇ ਚੈਨਲ ਬਣਾਉਣਾ ਦੱਸੋ। ਤਾਂ ਅੱਜ ਵਾਲੀ ਵੀਡੀਓ ਅਸੀਂ ਇਸ ਟੌਪਿਕ ਤੇ ਕਵਰ ਕਰਾਂਗੇ ਕਿ ਜਿਹੜਾ YouTube channel ਆ ਉਹ ਕਿਵੇਂ ਬਣਦਾ। ਅੱਜ ਦੇ ਟਾਈਮ 'ਚ YouTube ਵੱਲੋਂ ਹੀ ਬੜਾ ਸੌਖਾ ਜਿਹਾ ਤਰੀਕਾ ਆ, ਬਸ ਸਵਿਚ ਕਰਨਾ ਹੁੰਦਾ ਇਕੱਲਾ ਤੇ ਜਿਹੜਾ ਚੈਨਲ ਆ ਉਹ ਕ੍ਰੀਏਟ ਹੋ ਜਾਂਦਾ ਆ। ਬਾਕੀ ਤੁਸੀਂ ਉਹਨੂੰ ਖੁਦ ਐਡਿਟ ਕਰ ਸਕਦੇ ਹੋ। ਤੁਸੀਂ ਉਹਦੇ ਉੱਤੇ ਇੱਕ ਬੈਨਰ ਲੱਗਦਾ ਆ, ਫੋਟੋ ਲੱਗਦੀ ਆ, ਆਪਣੀ ਪ੍ਰੋਫਾਈਲ ਫੋਟੋ ਜਿਹਨੂੰ ਕਹਿ ਦਿੰਦੇ ਆ, ਇਹ ਸਾਰਾ ਕੁਝ ਜਿਹੜਾ ਲਗਾ ਸਕਦੇ ਹੋ। ਅੱਜ ਵਾਲੀ ਵੀਡੀਓ 'ਚ ਦੱਸਾਂਗੇ ਕਿ YouTube channel ਕਿਵੇਂ ਬਣਾਈਦਾ ਤੇ ਪਲੱਸ ਇਹਦੇ ਨਾਲ ਇੱਕ ਐਪ ਦੱਸਾਂਗੇ ਜਿਹਦੇ 'ਚ ਤੁਸੀਂ ਆਪਣੀ ਵੀਡੀਓ ਜਿਹੜੀ ਆ ਐਡਿਟ ਕਰਨੀ ਆ ਪ੍ਰੋਪਰ ਤਰੀਕੇ ਨਾਲ। ਜਿਹੜਾ ਇਹ ਐਪ ਆ, ਇਹਦੇ ਉੱਤੇ ਕੋਈ ਵੀ ਇਹ ਪੇਡ ਨਹੀਂ ਹੈਗਾ, ਫ੍ਰੀ ਕੋ ਫ੍ਰੀ ਆ ਬਿਲਕੁਲ, ਹੈ ਨਾ, ਇਹ ਜਿਹੜਾ ਐਪ। ਤੇ ਇਹਦੇ ਵਿੱਚ ਤੁਸੀਂ ਆਪਣੀ ਵੀਡੀਓ ਆ ਜਿਹੜੀ ਉਹਨੂੰ ਐਡਿਟ ਕਰਕੇ ਤਾਂ YouTube ਤੇ ਸਿੱਧਾ ਹੀ ਅਪਲੋਡ ਕਰ ਸਕਦੇ ਹੋ। ਕੋਈ ਐਡੀ ਵੱਡੀ ਗੱਲ ਨਹੀਂ ਆ, ਬਸ ਇਹ ਆ ਕਿ ਥੋੜ੍ਹੀ ਜਿਹੀ ਜਿਹੜੀ ਚੀਜ਼ ਆ ਉਹ ਸਿੱਖਣ ਦੀ ਲੋੜ ਆ। ਟਾਈਮ ਦੇ ਨਾਲ ਨਾਲ, ਐਕਸਪੀਰੀਅੰਸ ਦੇ ਨਾਲ ਨਾਲ ਇਹ ਚੀਜ਼ਾਂ ਜਿਹੜੀਆਂ ਆਉਂਦੀਆਂ ਆ ਜਾਂਦੀਆਂ ਹੁੰਦੀਆਂ। ਪਹਿਲੇ ਦਿਨ ਤੋਂ ਪਰਫੈਕਟ ਕੋਈ ਵੀ ਨਹੀਂ ਹੁੰਦਾ। ਜਦੋਂ ਮੈਂ ਸ਼ੁਰੂ ਕੀਤਾ ਤੇ ਮੈਨੂੰ ਵੀ ਇੰਨੀ ਕੋਈ ਖਾਸ ਨੌਲੇਜ ਨਹੀਂ ਸੀ, ਹਜੇ ਵੀ ਨਹੀਂ ਆ, ਪਰ ਚਲੋ ਗੁਜ਼ਾਰੇ ਜੋਗਾ ਕਰ ਲਈਦਾ। ਤੇ ਜਿੱਦਾਂ ਮੈਂ ਅਪਲੋਡ ਕਰਦੀ ਹਾਂ, ਸੇਮ ਉਹੀ ਤਰੀਕੇ ਦੇ ਨਾਲ ਮੈਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦੱਸੂੰਗੀ। ਚਲੋ ਨੈਕਸਟ ਕਲਿੱਪ ਦੇਖ ਲਓ। ਇਹਦੇ ਵਿੱਚ ਮੈਂ ਦੱਸਿਆ ਹੋਇਆ ਕਿ ਚੈਨਲ ਆ ਜਿਹੜਾ, ਕਿਉਂਕਿ ਜਿਹੜਾ ਤੁਹਾਡਾ YouTube ਆ ਤੁਸੀਂ ਉਹਦੇ ਤੇ ਸਕਰੋਲ ਕਰਦੇ ਹੋ, ਵੀਡੀਓਜ਼ ਦੇਖਦੇ ਹੋ। ਜਿਹੜਾ YouTube ਆ ਉਹਦੇ ਉੱਤੇ ਤੁਸੀਂ ਆਪਣੀ ਈਮੇਲ ਆਈਡੀ ਜਿਹੜੀ ਸਾਈਨ ਇਨ ਕੀਤੀ ਹੁੰਦੀ ਆ, ਬਸ ਉਹੀ ਈਮੇਲ ਆਈਡੀ ਤੋਂ ਤੁਸੀਂ ਜਿਹੜਾ ਆਪਣਾ ਚੈਨਲ ਆ ਉਹ ਕ੍ਰੀਏਟ ਕਰ ਸਕਦੇ ਹੋ। ਨੈਕਸਟ ਕਲਿੱਪ ਦੇ ਵਿੱਚ ਦੇਖਦੇ ਹਾਂ ਮੈਂ ਕਿਵੇਂ ਕੀਤਾ। ਸਭ ਤੋਂ ਪਹਿਲਾਂ ਮੈਂ ਇੱਕ ਨਾਰਮਲ ਜਿਹਾ ਫੋਨ ਲਿਆ ਜਿਹੜਾ ਕਿ ਸਭ ਕੋਲ ਹੀ ਹੁੰਦਾ ਆ। ਉਹਦੇ 'ਚ ਕੀ ਕਰਨਾ, ਤੁਸੀਂ ਆਪਣਾ YouTube channel ਜਿਹੜਾ ਬਣਾਉਣਾ ਤੇ ਸਭ ਤੋਂ ਪਹਿਲਾਂ YouTube open ਕਰਨਾ ਆ। YouTube open ਕਰਨ ਤੋਂ ਬਾਅਦ ਇਹਦੇ ਵਿੱਚ ਇੱਕ ਈਮੇਲ ਆਈਡੀ ਹੁੰਦੀ ਹੈ। YouTube ਜਿਹੜਾ ਆ ਇੱਕ ਨੀਚੇ ਨੂੰ ਸਾਈਨ ਦਿੱਤਾ ਹੋਇਆ ਜਿੱਥੇ ਮੈਂ ਕਲਿੱਕ ਕੀਤਾ ਆ, ਤੇ ਇਹ ਜਿਹੜੀ ਸਾਡੀ ਈਮੇਲ ਆਈਡੀ ਇਹਦੇ ਉੱਤੇ ਆਪਾਂ ਟੈਪ ਕਰਕੇ ਉੱਪਰ ਦੇਖੋ, ਮੈਂ ਫੇਰ ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿੰਦੇ ਆ। ਜਿਵੇਂ ਅਸੀਂ ਹੋਮ ਤੇ ਗਏ, ਉਸ ਤੋਂ ਬਾਅਦ ਸਾਈਡ ਤੇ ਜਿਹੜਾ ਚੌਥੇ ਬਟਨ ਤੇ ਜਾਣਾ ਆ ਜਿੱਥੇ ਐਚ ਲਿਖਿਆ ਹੋਇਆ, ਇਹਦੇ ਉੱਪਰ ਜਿਵੇਂ ਹਰਪਿੰਦਰ ਸੈਣੀ ਆਉਂਦੇ ਆ, ਇਹ ਸਾਡੀ ਈਮੇਲ ਆਈਡੀ ਨਾਲ ਹੈਗਾ ਜੁਆਇੰਟ। ਨੀਚੇ ਦੇਖੋ, ਹੁਣ ਨੀਚੇ ਆਉਂਦਾ ਪਿਆ ਕ੍ਰੀਏਟ ਚੈਨਲ। ਕੁਛ ਵੀ ਨਹੀਂ ਕਰਨਾ, ਬਸ ਇਹਨੂੰ ਇੱਕ ਵਾਰੀ ਕਲਿੱਕ ਕਰ ਦਿਓ, ਤੁਹਾਡਾ ਜਿਹੜਾ ਚੈਨਲ ਉਹ ਬਣ ਜਾਣਾ ਬੜੇ ਸੌਖੇ ਜਿਹੇ ਤਰੀਕੇ ਨਾਲ। ਦੇਖੋ, ਸਾਡਾ ਜਿਹੜਾ YouTube channel ਬਣ ਗਿਆ ਸਿਰਫ ਇੱਕ ਕਲਿੱਕ ਦੇ ਨਾਲ ਹੀ, ਇੱਕ ਮਿੰਟ ਵੀ ਨਹੀਂ ਲੱਗਾ। ਉਸ ਤੋਂ ਬਾਅਦ ਆਪਾਂ ਜਿਹੜਾ ਆ ਸਵਿਚ ਅਕਾਊਂਟ ਤੇ ਦੇਖੋ ਤੇ ਇਹ ਹੁਣ ਆਉਂਦਾ ਸਾਡਾ ਇੱਥੇ ਹਰਪਿੰਦਰ ਸੈਣੀ ਕੀ ਆ ਚੈਨਲ। ਜੇ ਤੁਸੀਂ ਐਡਿਟ ਕਰਨਾ ਤਾਂ ਹਰਪਿੰਦਰ ਸੈਣੀ ਤੋਂ ਕੁਝ ਵੀ ਹੋਰ ਰੱਖ ਸਕਦੇ ਹੋ।
ਤੁਸੀਂ ਜੇ ਕੋਈ ਕੁਕਿੰਗ ਚੈਨਲ ਖੋਲ੍ਹਣਾ ਤਾਂ ਉਸ ਹਿਸਾਬ ਨਾਲ ਉਹਦਾ ਨਾਮ ਰੱਖ ਸਕਦੇ ਹੋ। ਜੇ ਕੋਈ ਸਟਿਚਿੰਗ ਖੋਲ੍ਹਣਾ ਜਾਂ ਕੋਈ ਕਰਾਫਟ ਦਾ ਖੋਲ੍ਹਣਾ ਜਾਂ ਆਰਟ ਦਾ ਖੋਲ੍ਹਣਾ, ਕੋਈ ਵੀ ਨੇਮ ਰੱਖ ਸਕਦੇ ਹੋ। ਜਿੱਥੇ ਉੱਪਰ ਐਚ ਲਿਖਿਆ ਆ ਰਿਹਾ, ਇੱਥੇ ਤੁਸੀਂ ਆਪਣੀ ਜਿਹੜੀ ਪ੍ਰੋਫਾਈਲ ਪਿਕ ਵੀ ਲਗਾ ਸਕਦੇ ਹੋ, ਕੁਛ ਵੀ ਲਗਾ ਸਕਦੇ ਹੋ। ਇਹ YouTube ਹੈ ਜਿਹੜੀ, ਇਹ ਸਾਈਨ ਇਨ ਹੁੰਦੀ ਆ ਈਮੇਲ I D ਨਾਲ, ਅਤੇ ਇਹ ਸਭ ਦੀ ਹੀ ਸਾਈਨ ਇਨ ਹੁੰਦੀ ਆ। ਬਸ ਇਹਨੂੰ ਕ੍ਰੀਏਟ ਚੈਨਲ ਨੀਚੇ ਇੱਕ ਆਪਸ਼ਨ ਆਉਂਦੀ ਆ, ਉਹਦੇ 'ਤੇ ਬਸ ਇੱਕ ਵਾਰੀ ਸਵਿਚ ਕਰ ਦਿਓ ਅਤੇ ਤੁਹਾਡਾ ਚੈਨਲ ਆ ਜਿਹੜਾ ਬਣ ਜਾਂਦਾ ਆ। ਹੁਣ ਮੈਂ ਨੈਕਸਟ ਦੱਸਣ ਲੱਗੀ ਆ ਇਨਸ਼ੋਟ ਐਪ, ਜਿਹਦੇ ਵਿੱਚ ਮੈਂ ਵੀਡੀਓ ਐਡਿਟ ਕਰਦੀ ਹਾਂ। ਇਹ ਜਿਹੜਾ ਐਪ ਆ ਫ੍ਰੀ ਆਫ ਕੋਸਟ ਆ, ਇਹਦੇ ਉੱਤੇ ਕੋਈ ਵੀ ਜਿਹੜਾ ਚਾਰਜਸ ਨਹੀਂ ਆ, ਕੋਈ ਵੀ ਪੇਡ ਚੈਨਲ ਐਪ ਨਹੀਂ ਹੈ ਇਹ। ਤਾਂ ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ 'ਚ ਜਾ ਕੇ ਦੇਖ ਲੈਣਾ, ਜਿੱਥੇ ਰੈੱਡ ਜਿਹੇ ਕਲਰ ਦਾ ਬਣਿਆ ਹੋਇਆ, ਇਹੀ ਇਨਸ਼ੋਟ ਕਰਨਾ ਵੀਡੀਓ ਐਡੀਟਰ ਵਾਲਾ। ਮੇਰੇ ਕੋਲ ਇੱਥੇ ਬਾਈ ਮਿਸਟੇਕ ਫੇਸਬੁੱਕ 'ਤੇ ਹੋ ਗਿਆ ਸੀਗਾ, ਪਰ ਤੁਸੀਂ ਜਿਹੜਾ ਇਨਸ਼ੋਟ ਐਪ ਹੀ ਜਿਹੜਾ ਕਰਨਾ ਆ। ਇਨਸ਼ੋਟ ਐਪ ਦੇ ਵਿੱਚ ਤੁਸੀਂ ਆਪਣੀ ਜਿਹੜੀ ਵੀਡੀਓ ਐਡਿਟ ਕਰ ਸਕਦੇ ਹੋ ਅਤੇ ਡਰਾਫਟ ਵੀ ਕਰ ਸਕਦੇ ਹੋ। ਜਿਵੇਂ ਮੰਨ ਲਓ ਤੁਸੀਂ ਅੱਜ ਇੱਕ ਵੀਡੀਓ ਬਣਾਈ ਆ, ਤਾਂ ਉਹ ਵੀਡੀਓ ਤੁਸੀਂ ਪਰਸੋਂ ਨੂੰ ਅਪਲੋਡ ਕਰਨੀ ਆ, ਤਾਂ ਫਿਰ ਤੁਸੀਂ ਆਪਣੀ ਵੀਡੀਓ ਨੂੰ ਡਰਾਫਟ ਕਰਕੇ ਪਰਸੋਂ ਜਿਹੜੀ ਨਾਲ ਇੱਕ ਹੋਰ ਕਲਿੱਪ ਜੋੜ ਕੇ ਤਾਂ ਉਹਨੂੰ ਜਿਹੜਾ ਸੇਵ ਕਰਕੇ ਫਿਰ ਪਾ ਸਕਦੇ ਹੋ ਆਪਣੇ YouTube channel 'ਤੇ। ਇਸ ਤੋਂ ਬਾਅਦ ਵਿੱਚ ਦੇਖੋ ਡਾਊਨਲੋਡ ਹੋ ਗਿਆ। ਡਾਊਨਲੋਡ ਹੋਣ ਤੋਂ ਬਾਅਦ ਇਹਨੂੰ ਓਪਨ ਕਰਨਾ ਆ। ਓਪਨ ਕਰਨ ਤੋਂ ਬਾਅਦ ਉੱਪਰ ਵੀਡੀਓ ਆਉਂਦੀ ਪਈ ਆ, ਵੀਡੀਓ ਸੈਕਿੰਡ ਆਪਸ਼ਨ ਆ ਫੋਟੋ, ਥਰਡ ਆ ਕਾਲਜ। ਵੀਡੀਓ ਵਾਲੇ ਆਪਸ਼ਨ ਦੇ ਵਿੱਚ ਵੀਡੀਓ ਜਿਹੜੀਆਂ ਐਡਿਟ ਹੋਣਗੀਆਂ, ਫੋਟੋ ਵਾਲੇ ਆਪਸ਼ਨ 'ਚ ਫੋਟੋਆਂ ਐਡਿਟ ਹੋਣਗੀਆਂ ਅਤੇ ਕਾਲਜ ਵਾਲੇ ਆਪਸ਼ਨ ਦੇ ਵਿੱਚ ਤੁਸੀਂ ਜਿਹੜੀਆਂ ਦੋ ਤਿੰਨ, ਇਹ ਵੈਸੇ ਘੱਟ ਯੂਜ਼ 'ਚ ਆਉਂਦਾ, ਜਿਵੇਂ ਫੋਟੋਆਂ ਜੁਆਇੰਟ ਕਰਕੇ ਲਗਾਉਣੀਆਂ ਹੁੰਦੀਆਂ ਫਿਰ ਇਹ ਆਪਸ਼ਨ ਯੂਜ਼ ਆਉਂਦੀ ਆ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਦੱਸਾਂਗੀ, ਜਿੱਦਾਂ ਮੈਂ ਇੱਥੇ ਵੀਡੀਓ ਅਪਲੋਡ ਕਰਦੀ ਹਾਂ। ਸਭ ਤੋਂ ਪਹਿਲਾਂ ਨਾਰਮਲ ਤੁਸੀਂ ਕੋਈ ਇੱਕ ਟਰਾਈਪੋਡ ਲੈ ਲਓ, ਉਹਦੇ ਵਿੱਚ ਆਪਣਾ ਫੋਨ ਨੂੰ ਅਟੈਚ ਕਰਕੇ ਕੋਈ ਵੀ ਵੀਡੀਓ ਬਣਾ ਲਓ। ਮੈਂ ਬਾਰਾਂ ਪੰਦਰਾਂ ਸੈਕਿੰਡ ਦੀ ਇੱਕ ਵੀਡੀਓ ਬਣਾਈ ਆ। ਉਸ ਤੋਂ ਬਾਅਦ ਇਹਨੂੰ ਮੈਂ ਐਡਿਟ ਕਰਨਾ ਦੱਸੂੰਗੀ ਕਿਵੇਂ ਕਰੀਦਾ। ਵੀਡੀਓ ਤੋਂ ਜਾਣ ਤੋਂ ਪਹਿਲਾਂ ਜਾਣ ਤੋਂ ਬਾਅਦ ਪਹਿਲਾਂ ਜਿਹੜੀ ਸਭ ਤੋਂ ਉੱਪਰ ਇੱਕ ਵੀਡੀਓ ਆਉਂਦੀ ਆ, ਉਹਦੇ 'ਤੇ ਟਿਕ ਲੱਗ ਜਾਣੀ ਆ। ਹੁਣ ਜਿਹਨੇ ਪਹਿਲੀ ਵਾਰੀ ਇਹ ਐਪ ਡਾਊਨਲੋਡ ਕੀਤਾ, ਇਹਦੇ ਉੱਤੇ ਨੈਕਸਟ ਨੈਕਸਟ ਕਰ ਦਿਓ। ਸਭ ਤੋਂ ਪਹਿਲੀ ਜਿਹੜੀ ਆਪਸ਼ਨ ਆਉਣੀ, ਇਹਦੇ ਵਿੱਚ ਉਹਨਾਂ ਨੇ ਤੁਹਾਨੂੰ ਪੁੱਛਣਾ ਕਿ ਤੁਸੀਂ ਵੀਡੀਓ ਕਿਹਦੇ 'ਤੇ ਅਪਲੋਡ ਕਰਨੀ ਆ। ਅਸੀਂ ਇਹ ਵੀਡੀਓ YouTube 'ਤੇ ਅਪਲੋਡ ਕਰਨੀ ਆ। ਜੇ ਤੁਸੀਂ ਇਹਨੂੰ Instagram 'ਤੇ ਕਰਨਾ ਤਾਂ ਉਹ ਸਾਰੇ ਜਿਹੜੇ ਆ ਸਾਈਨ ਦਿੱਤੇ ਹੋਏ ਆ।
ਫਿਰ ਮਿਊਜ਼ਿਕ ਦੀ ਆਪਸ਼ਨ ਆਉਂਦੀ ਆ ਕਿ ਤੁਸੀਂ ਮਾਈ ਮਿਊਜ਼ਿਕ ਲਾਉਣਾ ਕਿ ਜਾਂ ਤੁਸੀਂ ਆਪਣੀ ਵੋਇਸ ਓਵਰ ਕਰਨੀ ਆ ਜਾਂ ਕੋਈ ਟ੍ਰਾਂਜੈਕਸ਼ਨ ਕਰਨੀ ਆ ਜਾਂ ਕੋਈ ਇਫੈਕਟ ਕਰਨਾ ਆ, ਇਹ ਸਾਰਾ ਕੁਛ ਇਹਦੇ ਵਿੱਚ ਦੱਸਿਆ ਹੋਇਆ। ਵੈਸੇ ਤਾਂ ਜੇ ਤੁਸੀਂ ਕੋਈ ਮਿਊਜ਼ਿਕ ਲਾਉਣਾ ਤਾਂ ਇਹ ਵਾਲਾ ਇਨਸ਼ੋਟ ਦਾ ਮਿਊਜ਼ਿਕ ਲੈਣ ਦੀ ਬਜਾਏ YouTube ਤੋਂ ਹੀ ਮਿਊਜ਼ਿਕ ਚੱਕੋ ਤਾਂ ਬੈਸਟ ਹੈ, ਕਿਉਂਕਿ ਉਹਦੇ 'ਤੇ ਕੋਈ ਕਾਪੀਰਾਈਟ ਕਲੇਮ ਨਹੀਂ ਆਉਂਦਾ। ਥੋੜ੍ਹਾ ਟਾਈਮ ਪਹਿਲਾਂ ਮੈਂ ਇੱਥੋਂ ਇੱਕ ਮਿਊਜ਼ਿਕ ਲਗਾ ਲਿਆ ਸੀਗਾ, ਤਾਂ ਫਿਰ ਜਦੋਂ ਉਹ ਵੀਡੀਓ ਥੋੜ੍ਹੀ ਜਿਹੀ ਮਤਲਬ ਵਾਇਰਲ ਜਾਂਦੀ ਆ ਤਾਂ ਫਿਰ ਉਹ ਕਾਪੀਰਾਈਟ ਕਲੇਮ ਭੇਜ ਦਿੰਦੇ ਆ ਕਿ ਇਹ ਉਸ ਐਪ ਦਾ ਜਿਹੜਾ ਮਿਊਜ਼ਿਕ ਆ। ਬੈਟਰ ਹੋਏਗਾ ਕਿ ਤੁਸੀਂ ਜਿਹੜਾ YouTube studio ਦੇ ਵਿੱਚ ਜਾ ਕੇ ਮਿਊਜ਼ਿਕ ਆ ਜਿਹੜਾ YouTube ਦਿੰਦੀ ਆ ਤੁਹਾਨੂੰ, ਉਹੀ ਡਾਊਨਲੋਡ ਕਰਕੇ ਉਹੀ ਜਿਹੜਾ ਲਗਾਇਆ ਕਰੋ। ਸਾਰੀਆਂ ਆਪਸ਼ਨਾਂ ਇਹਦੇ ਵਿੱਚ ਦਿੱਤੀਆਂ ਹੋਈਆਂ। ਹੁਣ ਇੱਥੇ ਆਪਣੀ ਵੀਡੀਓ ਨੂੰ ਤੁਸੀਂ ਟ੍ਰਿਮ ਕਰ ਸਕਦੇ ਹੋ, ਕੱਟ ਕਰ। ਇੱਕ ਕੋਈ ਵੀ ਕਿਸ ਪਹਿਲਾਂ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਕੋਈ ਇੱਕ ਨਾਰਮਲ ਵੀਡੀਓ ਬਣਾ ਲਿਓ ਅਤੇ ਇਹ ਸਾਰੀਆਂ ਆਪਸ਼ਨ ਚੈੱਕ ਕਰ ਕਰਕੇ ਦੇਖ ਲਿਓ। ਮੈਂ ਵੀ ਇਵੇਂ ਹੀ ਕੀਤਾ ਸੀ ਕਿ ਕਿੱਥੋਂ ਕਿਹੜੀ ਚੀਜ਼ ਹੁੰਦੀ ਆ, ਪਰ ਮੈਂ ਤੁਹਾਨੂੰ ਫਿਰ ਵੀ ਥੋੜ੍ਹਾ ਬਹੁਤਾ ਦੱਸ ਰਹੀ ਹਾਂ। ਮੰਨ ਲਓ ਤੁਸੀਂ ਕੋਈ ਵੀਡੀਓ ਬਣਾਉਂਦੇ ਹੋ, ਕੋਈ ਪੱਖੇ ਦੀ ਆਵਾਜ਼ ਆਉਂਦੀ ਹੈ, ਕੁਛ ਵੀ ਆਉਂਦੀ ਹੈ, ਤਾਂ ਵੋਲੀਅਮ ਤੋਂ ਤੁਸੀਂ ਜਿਹੜੀ ਉਹ ਆਵਾਜ਼ ਕੱਟ ਕੇ ਆਪਣਾ ਜਿਹੜਾ ਵੋਇਸ ਓਵਰ ਉਹ ਕਰ ਸਕਦੇ ਹੋ। ਸਪੀਡ ਵਧਾਉਣੀ, ਘਟਾਉਣੀ, ਸਾਰਾ ਕੁਛ ਇੱਥੇ ਦਿੱਤਾ ਹੋਇਆ ਆ। ਇਹ ਸਾਰੀਆਂ ਆਪਸ਼ਨਾਂ ਜਿਹੜੀਆਂ ਵੀਡੀਓ ਐਡਿਟ ਕਰਨ ਲਈ ਆ। ਕੱਲੀ ਕੱਲੀ ਆਪਸ਼ਨ ਖੋਲ੍ਹ ਕੇ ਦੇਖ ਲਿਓ। ਇਹਦੇ ਵਿੱਚ ਤਾਂ ਮੋਸਟਲੀ ਤਿੰਨ ਚਾਰ ਯੂਜ਼ ਹੁੰਦੀਆਂ, ਹਰ ਸਾਰੀਆਂ ਤੇ ਨਹੀਂ ਹੁੰਦੀਆਂ। ਇਹਦੇ ਨਾਲ ਜਿਹੜੀ ਆ ਮੈਂ ਦੱਸਿਆ ਹੋਇਆ, ਹੁਣ ਰੋਟੇਟ ਵੀ ਹੋ ਸਕਦੀ ਵੀਡੀਓ, ਫਲਿੱਪ ਵੀ ਹੋ ਸਕਦੀ ਆ, ਕਿ ਜਿਵੇਂ ਬੈਕ ਕੈਮਰਾ ਫਰੰਟ ਕੈਮਰੇ ਤੋਂ ਬਣਦੀ ਆ। ਇਸ ਤੋਂ ਬਾਅਦ ਉੱਪਰ ਨੈਕਸਟ ਦੀ ਆਪਸ਼ਨ ਆਉਂਦੀ ਆ, ਸੇਵ ਦੀ, ਸੋਰੀ, ਸੇਵ ਕਰਕੇ ਤਾਂ ਆ ਹੁਣ ਕਨਵਰਟ ਹੋਣਾ ਵੀਡੀਓ ਇਨ ਸ਼ੋਰਟ ਦੇ ਵਿੱਚ। ਇਹ ਪੂਰਾ ਸੌ ਪਰਸੈਂਟ ਹੁੰਦਾ ਹੁੰਦਾ। ਇਹਦੇ ਵਿੱਚ ਕੋਈ ਕਨਵਰਟ ਹੁੰਦੇ ਵਿੱਚ ਨਾ ਤਾਂ ਤੁਸੀਂ ਸਕਰੀਨ ਨੂੰ ਬੰਦ ਕਰ ਸਕਦੇ ਹੋ, ਜੇ ਵਿੱਚ ਕੋਈ ਕਾਲ ਆਉਂਦੀ ਹੈ ਜਾਂ ਕੁਛ ਵੀ ਆਉਂਦਾ ਤਾਂ ਤੁਹਾਡੀ ਜਿਹੜੀ ਵੀਡੀਓ ਆ ਉਹ ਕਨਵਰਟ ਨਹੀਂ ਹੁੰਦੀ। ਇਸ ਕਰਕੇ ਮੈਂ ਪਹਿਲਾਂ ਫੋਨ ਨੂੰ ਜਿਹੜਾ ਐਰੋਪਲੇਨ ਮੋਡ 'ਤੇ ਲਗਾ ਕੇ ਅਤੇ ਫੇਰ ਹੀ ਵੀਡੀਓ ਨੂੰ ਐਰੋਪਲੇਨ ਮੋਡ 'ਤੇ ਲਾ ਕੇ ਜਿਹੜੀ ਵੀਡੀਓ ਐਡਿਟ ਕਰ ਰਹੇ ਹੋ, ਕਿਉਂਕਿ ਕਨਵਰਟ ਕਰ ਰਹੇ ਹੋ, ਕਿਉਂਕਿ ਫਿਰ ਜਦੋਂ ਵਿੱਚ ਕਾਲ ਆ ਜਾਏ ਜਾਂ ਕੁਛ ਵੀ ਹੋ ਜਾਏ ਤਾਂ ਵੀਡੀਓ ਜਿਹੜੀ ਉਹ ਫਿਰ ਕਨਵਰਟ ਨਹੀਂ ਹੁੰਦੀ, ਕੱਟੀ ਜਾਂਦੀ ਹੈ, ਦੁਬਾਰਾ ਤੋਂ ਕਰਨੀ ਪੈਂਦੀ ਆ। YouTube ਖੋਲ੍ਹਿਆ, YouTube ਤੋਂ ਪਹਿਲੀ ਆਪਸ਼ਨ ਵੀਡੀਓ ਆ, ਫਿਰ ਸ਼ੋਰਟਸ ਆ, ਫਿਰ ਲਾਈਵ ਆ, ਫਿਰ ਪੋਸਟ ਆ। ਜੇ ਤੁਸੀਂ ਕੋਈ ਪੋਸਟ ਪਾਉਂਦੇ ਆ ਕਿ ਕੱਲ੍ਹ ਸਾਡੀ ਆਹ ਵਾਲੀ ਚੀਜ਼ ਆਉਣ ਲੱਗੀ ਆ, ਮਤਲਬ ਕੱਲ੍ਹ ਅਸੀਂ ਇੱਕ ਆਹ ਚੀਜ਼ ਜਿਹੜੀ ਅਪਲੋਡ ਕਰਾਂਗੇ, ਤਾਂ ਉਹਦੀ ਤੁਸੀਂ ਪੋਸਟ ਪਾ ਕੇ ਪਹਿਲਾਂ ਹੈ ਨਾ ਦੱਸ ਦਿਓ। ਵੀਡੀਓ ਦੇ ਉੱਤੇ ਵੀਡੀਓ 'ਤੇ ਜਿਹੜੀ ਇਨ ਜਿਹੜੀ ਸ਼ੋਰਟਸ ਆ ਉਹ ਸਿਰਫ ਸੱਠ ਸੈਕਿੰਡ ਦੀ ਪੈਂਦੀ ਹੈ, ਯਾਨੀ ਕਿ ਇੱਕ ਮਿੰਟ ਦੀ। ਬਸ ਇੱਦਾਂ ਹੀ ਤੁਸੀਂ ਇੱਥੇ ਟਾਈਟਲ ਲਿਖ ਲੈਣਾ, ਕੁਛ ਵੀ ਜੋ ਵੀ ਆ, ਤੁਸੀਂ ਜੋ ਵੀ ਬਣਾਇਆ ਉਹਦਾ ਟਾਈਟਲ ਲਿਖ ਲੈਣਾ। ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਤੁਹਾਡਾ ਚੈਨਲ ਹੋਏਗਾ ਉਸ ਹਿਸਾਬ ਨਾਲ ਤੁਹਾਨੂੰ ਹੈਸ਼ਟੈਗ ਮਿਲ ਜਾਣੇ ਆ। ਫਿਰ ਇਹ ਵੀਡੀਓ ਤੁਸੀਂ ਬੱਚਿਆਂ ਲਈ ਬਣਾਈ ਹੈ ਕਿ ਜਾਂ ਨਹੀਂ ਬਣਾਈ, ਤਾਂ ਉਹ ਵਾਲੀ ਆਪਸ਼ਨ ਓਕੇ ਕਰਕੇ ਆਹ ਦੇਖੋ ਵੀਡੀਓ ਅਪਲੋਡ ਹੋ ਗਈ ਆ। ਪ੍ਰੋਸੈਸਿੰਗ ਹੋਣ ਤੋਂ ਬਾਅਦ ਮੈਂ ਤੁਹਾਨੂੰ ਫਿਰ ਦਿਖਾ ਦਿੰਦੀ ਹਾਂ। ਪੂਰਾ ਇਹ ਸੌ ਪਰਸੈਂਟ ਹੋਣੀ ਹੈ। ਹੁਣ ਇੱਥੇ ਆਉਂਦੇ ਆ ਰੈਡੀ ਟੂ ਵਾਚ। ਇੱਥੇ ਇੱਕ ਗਲਤੀ ਨਾ ਕਰਿਓ, ਕਿਉਂਕਿ ਇਹ ਵੀਡੀਓ ਤੁਸੀਂ ਖੁਦ ਅਪਲੋਡ ਕਰਕੇ ਖੁਦ ਨਹੀਂ ਦੇਖ ਸਕਦੇ ਹੁੰਦੇ। ਜੇ ਤੁਸੀਂ ਦੇਖੋਗੇ ਤਾਂ ਉਹ ਵੀ ਵਿੱਚ ਤੁਹਾਡਾ ਕਨਵਰਟ ਹੋਣਾ ਅਤੇ YouTube ਤੁਹਾਨੂੰ ਕਾਪੀਰਾਈਟ ਭੇਜ ਸਕਦੀ।